ਪਿੰਡ ਭੰਗਵਾ ਦੇ ਵਿੱਚ ਜਿਹੜਾ ਸਾਡਾ ਸਮਾਰਟ ਸਕੂਲ ਹੈ, ਉਹਦੇ ਵਿੱਚ ਅੱਜ ਉਸਾਰੀ ਵਾਸਤੇ ਅ, ਤਕਰੀਬਨ ਚਾਲੀ ਲੱਖ ਚਾਲੀ ਹਜ਼ਾਰ ਦੇ ਕੰਮ ਜਿਹੜੇ ਨੇ ਉਹ ਕੰਪਲੀਟ ਹੋ ਗਏ ਨੇ। ਔਰ ਉਸ ਤੋਂ ਬਾਅਦ ਕਿਉਂਕਿ ਇਹ ਪਿੰਡ ਵੀ ਜਿਹੜਾ ਮਿਹਨਤ ਕਸ਼ਾਂ ਦਾ ਪਿੰਡ ਆ ਔਰ ਇੱਥੇ ਬਹੁਤ ਲੋੜ ਸੀਗੀ ਇਹ ਸਕੂਲ ਨੂੰ ਅ, ਵਧੀਆ ਦਿੱਖ ਦੇਣ ਦੀ। ਔਰ ਮੈਂ ਸਮਝਦਾ ਵੀ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਔਰ ਭਗਵੰਤ ਮਾਨ ਜੀ ਦੀ ਕੰਮ ਜਿਹੜੇ ਨੇ, ਜਿਨ੍ਹਾਂ ਦਾ ਪੂਰਾ ਉਹ ਇਸ ਗੱਲ ਦੇ ਉੱਪਰ ਵਚਨਬੱਧ ਨੇ ਕਿ ਆਪਾਂ ਪੰਜਾਬ ਦੇ ਵਿੱਚ ਤਾਲੀਮ ਦੇ ਮਿਆਰ ਨੂੰ ਬਹੁਤ ਉੱਚਾ ਚੁੱਕਾ ਚੁੱਕ ਕੇ ਲੈ ਕੇ ਜਾਣਾ।
ਕਿਰਪਾ ਕਰਕੇ ਸਾਰੇ ਪੇਰੈਂਟਸ ਅਤੇ ਪਿੰਡ ਵਾਸੀ ਸਾਰੇ ਬੈਠੋ।
ਔਰ ਉਹਦੇ ਵਾਸਤੇ ਚਾਲੀ ਲੱਖ ਚਾਲੀ ਹਜ਼ਾਰ ਦੇ ਕੰਮ ਕੰਪਲੀਟ ਕਰਨ ਤੋਂ ਬਾਅਦ ਇੱਕ ਹੋਰ ਪ੍ਰਪੋਜ਼ਲ ਜਿਹੜੀ ਆ, ਇਹਨਾਂ ਨੇ ਸਕੂਲ ਵਾਸਤੇ ਕਿਹਾ ਸੀਗਾ ਵੀ ਉਨਾਸੀ ਲੱਖ ਤੇ ਦੋ ਹਜ਼ਾਰ ਰੁਪਈਆ ਹੋਰ ਚਾਹੀਦਾ, ਜਿਹਦੇ ਵਿੱਚ ਇੱਕ ਵੱਖਰਾ ਸੈੱਟ ਜਿਹੜਾ ਫਸਟ ਫਲੋਰ ਦੇ ਉੱਪਰ, ਜਿਹਦੇ ਵਿੱਚ ਕਮਰੇ, ਕੰਪਿਊਟਰ ਰੂਮ, ਆਰ ਓ ਔਰ ਜਿੰਨੀਆਂ ਬਾਕੀ ਫੈਸਿਲਿਟੀਜ਼ ਨੇ ਉਹ ਹੋਣਗੀਆਂ। ਸੋ ਅਕਾਲ ਪੁਰਖ ਕਿਰਪਾ ਕਰੇ, ਉਨਾਸੀ ਲੱਖ ਦੋ ਹਜ਼ਾਰ ਰੁਪਈਆ ਹੋਰ ਵੀ ਅਪਰੂਵ ਕਰਕੇ ਇੱਥੇ ਜਿਹੜਾ ਉਹ ਦਿੱਤਾ ਜਾਊਗਾ, ਤਾਂ ਕਿ ਇਹ ਸਕੂਲ ਨੂੰ ਇਸ ਇਲਾਕੇ ਦਾ ਇੱਕ ਮਿਆਰੀ ਸਕੂਲ ਬਣਾਇਆ ਜਾਵੇ, ਤਾਂ ਕਿ ਬੱਚੇ ਇੱਥੋਂ ਪੜ੍ਹ ਕੇ, ਗਿਆਨ ਲੈ ਕੇ, ਅਸੀਂ ਮਿਲ ਕੇ ਇੱਕ ਚੰਗੇ ਸਮਾਜ ਦੀ ਸਿਰਜਣਾ ਕਰ ਸਕੀਏ। ਹਮੇਸ਼ਾ ਹੀ ਮੇਰਾ ਮਨ ਇਹੋ ਹੀ ਰਿਹਾ ਔਰ ਮੇਰੇ ਕਾਰਜ ਪ੍ਰਣਾਲੀ ਵੀ ਇਹੀ ਆ ਵੀ ਜਿੰਨਾ ਚਿਰ ਤੱਕ ਆਪਾਂ ਰਾਜਨੀਤੀ ਨੂੰ ਲੋਕਾਂ ਦੀ ਸੇਵਾ ਵੱਲ ਸਮਰਪਿਤ ਨਹੀਂ ਕਰਾਂਗੇ, ਓਨਾ ਚਿਰ ਤੱਕ ਮੈਂ ਸਮਝਦਾ ਵੀ ਲੋਕਤੰਤਰ ਔਰ ਜਮਹੂਰੀਅਤ ਜਿਹੜੀ ਆ ਉਹ ਕਾਮਯਾਬ ਨਹੀਂ ਹੋ ਸਕਦੀ। ਸੋ ਅੱਜ ਸਕੂਲ 'ਚ ਆ ਕੇ ਬਹੁਤ ਚੰਗਾ ਲੱਗਾ। ਮੈਂ ਅੱਜ ਇਸ ਸਕੂਲ ਦੇ ਜਿਹੜੇ ਹੈੱਡ ਟੀਚਰ ਨੇ ਔਰ ਸਾਰਾ ਸਟਾਫ ਹੈ, ਉਹਨਾਂ ਨੂੰ ਮੁਬਾਰਕ ਦੇਣਾ ਕਿ ਉਹਨਾਂ ਨੇ ਸਕੂਲ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਇਹਦੀ ਉਸਾਰੀ ਕਰ ਰਹੇ ਨੇ। ਔਰ ਸਾਡੇ ਜਿਹੜੇ ਨਵੇਂ ਸਰਪੰਚ ਚੁਣੇ ਗਏ ਨੇ ਰਜੇਸ਼ ਭੰਗਵਾ ਜੀ, ਉਹਨਾਂ ਦੀ ਸਾਰੀ ਪੰਚਾਇਤ ਨੂੰ ਮੁਬਾਰਕ ਦੇਣਾ ਵੀ ਜਿਹੜੇ ਮਿਲ ਕੇ ਪਿੰਡ ਦੇ ਵਿਕਾਸ ਲਈ ਯਤਨਸ਼ੀਲ ਤੇ ਕਰਮਸ਼ੀਲ ਨੇ ਔਰ ਜਿਹੜੀ ਜਿਹੜੀਆਂ ਅ, ਮੰਗਾਂ ਨਹੀਂ, ਉਹ ਜ਼ਰੂਰਤਾਂ ਨੇ, ਅ, ਰਜੇਸ਼ ਜੀ ਨੇ ਔਰ ਉਹਨਾਂ ਦੇ ਮੈਂਬਰ ਸਾਹਿਬਾਨ ਨੇ ਰੱਖੀਆਂ ਨੇ, ਉਹ ਸਾਰੀਆਂ ਜ਼ਰੂਰ ਪੂਰੀਆਂ ਕਰਾਂਗੇ ਔਰ ਇਸ ਪਿੰਡ ਨੂੰ ਇੱਕ ਵਧੀਆ ਪਿੰਡ ਸ਼ਹਿਰ ਦਾ ਮੁਕਾਬਲੇ ਤੇ ਬਣਾ ਕੇ ਇੱਥੇ ਇੱਥੋਂ ਦੀ ਵਸੀ ਵਸੋਂ ਨੂੰ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਦਾ ਜਿਹੜਾ ਜੀਵਨ ਸਤਰ ਆ, ਉਹ ਵਧੀਆ ਤਰੀਕੇ ਨਾਲ ਉੱਚਾ ਚੁੱਕਿਆ ਜਾਵੇ। ਔਰ ਅਰਵਿੰਦ ਕੇਜਰੀਵਾਲ ਜੀ ਦਾ ਔਰ ਭਗਵੰਤ ਮਾਨ ਜੀ ਦਾ ਧੰਨਵਾਦ, ਜਿਨ੍ਹਾਂ ਨੇ ਤਾਲੀਮ ਨੂੰ ਇੰਨਾ ਵੱਡਾ ਰੁਤਬਾ ਪੰਜਾਬ ਦੇ ਵਿੱਚ ਦੇ ਕੇ ਲੋਕਾਂ ਦੀ ਸੇਵਾ ਵੱਲ ਸਮਰਪਿਤ ਕੀਤੀ ਆ। ਸੋ ਇਹਨਾਂ ਸ਼ਬਦਾਂ ਦੇ ਨਾਲ ਇਜਾਜ਼ਤ ਲੈਂਦੇ ਆ। ਧੰਨਵਾਦ।